ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਤੁਹਾਡੇ ਵਾਸਤੇ ਇੱਕ ਆਪਾਂ ਸਪੈਸ਼ਲ ਭਰਾਵੋ ਵੀਡੀਓ ਲੈ ਕੇ ਆਏ ਹਾਂਗੇ, ਤਾਂ ਜੋ ਕਿਸੇ ਮਤਲਬ ਮਿੱਤਰ ਸੱਜਣ ਦਾ ਮਤਲਬ ਫਾਇਦਾ ਹੋ ਸਕੇ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ, ਦਮੇ ਦੀ ਪ੍ਰੋਬਲਮ ਆ। ਆਪਾਂ ਥੋੜ੍ਹੇ ਜਿਹੇ ਆਪਦੇ ਖਾਣ ਜੋਗੇ ਪਿਆਜ਼ ਬੀਜ ਲੈਂਦੇ ਹੁੰਦੇ ਹਾਂ ਨਾ, ਚਾਰ ਟੱਕ ਲਾ ਲੈਂਦੇ, ਨਾਲ ਸਰੀਰ ਬਣਿਆ ਰਹਿੰਦਾ ਇਹਨੇ ਨਾਲ। ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਆਪਾਂ ਚਿੱਟੇ ਪਿਆਜ਼ ਵਾਹਵਾ ਨੇ ਆਪਣੇ ਕੋਲ ਹੈਗੇ। ਆਹ ਭਰਾਵੋ ਚਿੱਟੇ ਪਿਆਜ਼ ਨੇਗੇ, ਇੱਕ ਬਲੈਕ ਹੁੰਦੇ ਨੇ, ਇੱਕ ਥੋੜ੍ਹੇ ਲਾਲੀ 'ਚ ਹੁੰਦੇ ਨੇਗੇ। ਚਿੱਟਾ ਪਿਆਜ਼ ਆ ਭਰਾਵੋ, ਇਹ ਸਾਹ ਵਾਸਤੇ, ਦਮੇ ਵਾਸਤੇ ਜੇ ਕੱਚਾ ਖਾਧਾ ਜਾਵੇ ਬਹੁਤ ਵਧੀਆ। ਤੇ ਸੈਂਕੜੇ ਬਿਮਾਰੀ ਨੂੰ ਭਰਾਵੋ ਜਿਹੜਾ ਕੱਚਾ ਪਿਆਜ਼ ਠੀਕ ਕਰਦਾ। ਅੱਜ ਕੱਲ੍ਹ ਕੀ ਦੌਰ ਚੱਲ ਰਿਹਾ, ਲੋਕ ਹਰ ਇੱਕ ਚੀਜ਼ ਗੰਢੇ ਤਲ ਕੇ ਖਾਂਦੇ ਨੇਗੇ। ਜਿਹੜਾ ਗੰਢਾ ਇੱਕ ਹੈ ਪਿਆਜ਼ ਇਹੋ ਜਿਹੀ ਚੀਜ਼ ਆ, ਤੁਸੀਂ ਇਹਨੂੰ ਕੱਟ ਕੇ ਬਾਹਰ ਹੀ ਰੱਖ ਦਿਓ। ਤੁਸੀਂ ਦੇਖੋ ਕੱਟਣ ਦੇ ਨਾਲ ਕੱਟ ਕੇ ਰੱਖੋਗੇ ਇਹ ਬਲੈਕ ਹੋ ਜਾਊਗਾ ਜੀ। ਜਿੰਨਾ ਪੂਰੇ ਤੁਹਾਡੇ ਕਮਰੇ ਰੂਮ 'ਚ ਬੈਕਟੀਰੀਆ ਹੁੰਦਾ ਉਹ ਸਾਰਾ ਨੇ ਖਿੱਚ ਲੈਣਾ। ਜਿਵੇਂ ਆਪਣੇ ਪੇਟ 'ਚ ਕੱਚਾ ਜਾਊਗਾ ਇਹ, ਇਹਨੇ ਸਾਰੇ ਅੰਦਰ ਜਿਹੜੇ ਗੰਦੇ ਬੈਕਟੀਰੀਆ ਨੇ ਉਹਨੇ ਸਾਰੇ ਆਪਦੇ ਅੰਦਰ ਅਬਜ਼ਰਬ ਕਰ ਲੈਣੇ ਨੇਗੇ ਤੇ ਖਤਮ ਕਰ ਦੇਣੇ ਨੇ। ਤਾਂ ਸਾਡੀ ਕੋਸ਼ਿਸ਼ ਆ ਵੀ ਤੁਸੀਂ ਸਬਜ਼ੀ ਨਾਲ ਸ਼ਾਮ ਨੂੰ ਰੋਟੀ ਨਾਲ ਤੁਸੀਂ ਜਦੋਂ ਖਾਂਦੇ ਹੋ ਕੱਚਾ ਗੰਢਾ ਕੋਸ਼ਿਸ਼ ਕਰੋ, ਕੱਚੀਆਂ ਸਬਜ਼ੀਆਂ ਖਾਣ ਦੀ ਕੋਸ਼ਿਸ਼ ਕਰੋ, ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।